ਆ ਨਾਨਕਸਰ ਕਿੱਡੀ ਕੁ ਦੂਰ ਹੈ ਤੁਹਾਡੇ ਤੋਂ? ਨੇੜੇ ਹੀ ਹੈ ਇੱਥੋਂ। ਕਦੇ ਕੋਈ ਉੱਥੇ ਮੁੱਖ ਮੰਤਰੀ ਆ ਰਿਹਾ ਹੈ, ਕਦੇ ਕੋਈ ਵਜ਼ੀਰ ਆ ਰਿਹਾ ਹੈ, ਕਦੇ ਕੋਈ ਆ ਰਿਹਾ, ਕਦੇ ਕੋਈ ਆ ਰਿਹਾ। ਸਾਰੇ ਬਾਬਾ ਨੰਦ ਸਿੰਘ ਦੀ ਬੰਦਗੀ ਨੂੰ ਸਿਜਦਾ ਕਰਦੇ ਨੇ। ਨਾਨਕਸਰ ਨੂੰ ਢਾਹ ਲਾਉਣ ਵਾਲਿਆਂ ਦੀ ਜੇ ਅੱਜ ਕਮੀ ਨਹੀਂ ਨਾ, ਢਾਹ ਲਾਉਣ ਵਾਲਿਆਂ ਦੀ ਕਮੀ ਨਹੀਂ। ਤੇ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਨਾ, ਨਾਨਕਸਰ ਦੇ ਵਿਰੁੱਧ, ਨਾਨਕਸਰ ਵਿੱਚ ਬੰਦੇ ਚੰਗੇ ਮਾੜੇ ਹੋ ਸਕਦੇ ਨੇ, ਪਰ ਬਾਬਾ ਨੰਦ ਸਿੰਘ ਦੀ ਕਮਾਈ 'ਚ ਕੋਈ ਘਾਟ ਨਹੀਂ। ਅਸੀਂ ਨਾਨਕਸਰ ਨੂੰ ਢਾਹ ਲਾਵਾਂਗੇ, ਅਸੀਂ ਨਾਨਕਸਰ ਨੂੰ ਬਦਨਾਮ ਕਰ ਲਾਂਗੇ। ਇੱਕ ਬੰਦਾ ਬਦਨਾਮ ਹੋ ਸਕਦਾ ਹੈ, ਨਾਨਕਸਰ ਥੋੜੀ। ਜੇ ਤਾਂ ਨਾਨਕਸਰ ਹੁੰਦਾ ਕਿਸੇ ਦੱਬੀ ਪਖੰਡੀ ਦਾ, ਜੇ ਤਾਂ ਨਾਨਕਸਰ ਹੁੰਦਾ ਕਿਸੇ ਆਪੇ ਬਣੇ ਗੁਰੂ ਦਾ, ਹੋ ਸਕਦਾ ਢਾਹ ਲੱਗ ਜਾਂਦੀ। ਪਰ ਇਹ ਚੇਤੇ ਰੱਖਿਓ, ਬਾਬਾ ਨੰਦ ਸਿੰਘ ਦੀ ਕਮਾਈ ਏ, ਬਾਬਾ ਮਹਾ ਹਰਨਾਮ ਸਿੰਘ ਦੇ ਬਚਨ ਨੇ। ਨਾਨਕਸਰ ਨੂੰ ਨਾ ਅੱਜ ਢਾਹ ਲੱਗੇ, ਨਾ ਲੱਗੇ ਕੱਲ, ਨਾਨਕਸਰ ਦਾ ਨਾਮ ਜਿੰਨਾ ਚਿਰ ਦੁਨੀਆ ਰਹੇਗੀ ਓਨਾ ਚਿਰ ਸੁਨਹਿਰੀ ਅੱਖਰਾਂ 'ਚ ਚਮਕਦਾ ਰਹੇਗਾ, ਕਿਉਂਕਿ ਬਾਬਾ ਨੰਦ ਸਿੰਘ ਬੰਦਗੀ ਇੰਨੀ ਕਰ ਗਏ। ਮਾੜੇ ਚੰਗੇ ਬੰਦੇ ਹਰ ਧਰਮ ਹਰ ਸੁਸਾਇਟੀ 'ਚ ਹੁੰਦੇ ਨੇ, ਪਰ ਬਾਬਾ ਨੰਦ ਸਿੰਘ ਦੀ ਬੰਦਗੀ 'ਚ ਕੋਈ ਘਾਟ ਨਹੀਂ। ਕਿਸੇ ਸਰੀਰ ਨੂੰ ਥੋੜਾ ਕੋਈ ਉੱਥੇ ਝੁਕਦਾ ਹੈ। ਹੁਣ ਵੀ ਆਪਾਂ ਜਦੋਂ ਜਾਂਦੇ ਆ ਵੇਖੀਦਾ ਹੀ ਉੱਥੇ ਉਹ ਬਾਬਾ ਨੰਦ ਸਿੰਘ ਮਹਾਰਾਜ ਦੀਆਂ ਕਮਾਈਆਂ। ਕੀ ਬੋਲੀਏ ਉਹਨਾਂ ਸਾਧੂਆਂ ਬਾਰੇ, ਜਿਨ੍ਹਾਂ ਕੁੱਲੀਆਂ ਵਿੱਚ ਚਰਨ ਪਏ ਤੇਰੇ, ਚਰਨ ਪੈ ਗਏ ਮਹਾਪੁਰਸ਼ਾਂ ਦੇ ਜਿੱਥੇ। ਜਿਨ੍ਹਾਂ ਕੁੱਲੀਆਂ ਵਿੱਚ ਚਰਨ ਪਏ ਤੇਰੇ, ਉੱਥੇ ਰਾਜੇ ਵੀ ਸੀਸ ਝੁਕਾ ਜਾਂਦੇ। ਜੋ ਨਾ ਮਿਲੇ ਕਾਮਧੇਨ ਕੋਲੋਂ, ਲੋਕੀ ਤੇਰੀ ਚੌਖਟ ਤੇ ਪਾ ਜਾਂਦੇ। ਉਹਨਾਂ ਦੀਆਂ ਪੁਸ਼ਤਾਂ ਵੀ ਤਰ ਜਾਵਣ, ਜੋ ਸ਼ਰਨ ਤੇਰੀ ਵਿੱਚ ਆ ਜਾਂਦੇ। ਇਸੇ ਕਰਕੇ ਕਹੀਦਾ ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ,
ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਸ ਦਰ ਦੇ ਕੂਕਰ ਵੀ, ਇਸ ਦਰ ਦੇ ਕੂਕਰ ਵੀ,
ਇਸ ਦਰ ਦੇ ਕੂਕਰ ਵੀ,
ਇਸ ਦਰ ਦੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਆ ਨਾਨਕ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ।